ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਸੈਕੰਡ ਹੈਂਡ ਰੂਟਾਵੇਟਰ ਦਿਖਾਵਾਂਗੇ ਸ਼ਕਤੀਮਾਨ ਕੰਪਨੀ ਦਾ। ਨੌਂ ਫੁੱਟਾ ਰੂਟਾਵੇਟਰ ਹੈ ਜੀ, ਸ਼ਕਤੀਮਾਨ ਕੰਪਨੀ ਦਾ ਸੈਕੰਡ ਹੈਂਡ ਰੂਟਾਵੇਟਰ। ਕਿਸੇ ਵੀ ਵੀਰ ਨੇ ਲੈਣਾ ਹੋਇਆ, ਵੀਡੀਓ ਨੂੰ ਬਾਈ ਪੂਰਾ ਦੱਸਿਓ। ਰੂਟਾਵੇਟਰ ਦਾ ਰੇਟ ਦੱਸ ਦਿੰਨੇ ਆ। ਨੌਂ ਫੁੱਟਾ ਰੂਟਾਵੇਟਰ ਹੈ ਸ਼ਕਤੀਮਾਨ ਦਾ ਪੁਰਾਣਾ, ਤੇ ਬਾਈ ਹੁਣੀ ਨੱਬੇ ਹਜ਼ਾਰ ਰੁਪਿਆ ਡਿਮਾਂਡ ਕਰਦੇ ਨੇ, ਬਾਕੀ ਮਾੜਾ ਮੋਟਾ ਵੱਧ ਘੱਟ ਕਹਿੰਦੇ ਕਰ ਲਾਂਗੇ। ਪੂਰਾ ਘੈਂਟ ਤੇ ਸਾਫ਼ ਰੂਟਾਵੇਟਰ ਆ। ਵੀਡੀਓ ਚ ਅੱਗੇ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਇਦਾਂ ਹੀ। ਹੋਰ ਵੀ ਤੁਹਾਨੂੰ ਦਿਖਾਵਾਂਗੇ ਬਾਈ ਜੀ, grimme planter ਦੇ ਆਪਾਂ ਸਰਵਿਸ ਕਰਕੇ ਆਉਣੀ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ 'ਚ ਇਦਾਂ ਹੀ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਆਪਾਂ ਤੁਹਾਨੂੰ ਇਸ ਚੈਨਲ ਦੇ ਉੱਤੇ ਬਾਈ ਸਬਸਿਡੀਆਂ ਬਾਰੇ ਵੀ, ਸਾਰੀਆਂ ਚੀਜ਼ਾਂ ਬਾਰੇ, ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਬਾਈ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਆ ਜੀ। ਕਿਸੇ ਵੀ ਵੀਰ ਨੇ ਕੋਈ ਵੀ ਇੰਪਲੀਮੈਂਟ ਖਰੀਦਣਾ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਲਓ ਬਾਈ ਜੀ, ਪਹੁੰਚ ਗਏ ਆਪਾਂ ਹੁੰਦਲ ਫਾਰਮ 'ਚ ਬਾਈ ਮੰਗਲਜੀਤ ਉਹਨਾਂ ਦੇ। ਇਹਨਾਂ ਨੇ ਬਾਈ ਆਪਣੇ ਤੋਂ ਪਲਾਂਟਰ ਲਿਆ ਸੀਗਾ, patatho planter ਆਲੂ ਵਾਲਾ ਸ਼ਕਤੀਮਾਨ grimme ਦਾ, ਤੇ ਕੰਮ ਬਾਈ ਉਹਨਾਂ ਦਾ ਨਿਬੜ ਗਿਆ ਜੀ ਸਾਰਾ। ਤੇ ਹੁਣ ਇਹਦੀ ਆਪਾਂ ਪਹੁੰਚੇ ਆ ਬਾਈ ਜੀ ਸਰਵਿਸ ਕਰਨ, ਤੇ ਪਵਾ ਕੇ ਇਹਨੂੰ ਆਪਾਂ ਕਰਦੇ ਆ ਬਾਹਰ ਨੂੰ। ਤੇ ਬਾਈ ਉਹਨਾਂ ਕੋਲ ਬਾਈ ਇੱਕ ਰੂਟਾਵੇਟਰ ਵਿਕਾਊ ਆ ਸ਼ਕਤੀਮਾਨ ਕੰਪਨੀ ਦਾ, ਨੌਂ ਫੁੱਟਾ ਰੂਟਾਵੇਟਰ ਆ ਜੀ, ਬਹੁਤ ਵਧੀਆ ਹਾਲਤ ਦੇ ਵਿੱਚ ਆ। ਤੇ ਬਾਈ ਹੁਣੀ ਬਹੁਤ ਘੱਟ ਰੂਟਾਵੇਟਰ ਚਲਾਉਂਦੇ ਆ, ਨਾਲ ਦੀ ਨਾਲ ਇਹਨਾਂ ਪੁਰਾਣਾ ਦੇ ਕੇ ਜਦੇ ਨਵਾਂ ਲਿਆਉਂਦੇ ਆ। ਬਹੁਤ ਵਧੀਆ ਹਾਲਤ 'ਚ ਖੜਾ ਰੂਟਾਵੇਟਰ। ਤੁਹਾਨੂੰ ਦੱਸਦੇ ਆ ਅੱਗੇ ਵੀ ਕੀ ਕੀ ਇਹਦਾ ਸਿਸਟਮ ਆ। ਬਾਕੀ ਹਜੇ ਬਾਈ ਉਹਨਾਂ ਨੂੰ ਪਲਾਂਟਰ ਦਾ ਆਪਾਂ ਸੈੱਟ ਕਰੀਏ। ਪਲਾਂਟਰ ਬਾਈ ਹੁਣੀ ਲੈ ਕੇ ਆ ਰਹੇ ਆ ਬਾਹਰ ਨੂੰ, ਇੱਥੇ ਧੁੱਪਾਂ ਚਲਵਾ ਕੇ ਫਿਰ ਸੈੱਟ ਕਰਦੇ ਆ ਉਹਨੂੰ। ਖੋਲ ਕੇ ਉਹਦੀਆਂ ਬੈਲਟਾਂ ਬੁਲਟਾਂ ਖੋਲ ਕੇ ਆਪਾਂ ਲਮਕਾ ਜਾਣੀਆਂ ਨੇ, ਤੇ ਪਲਾਂਟਰ ਬਾਈ ਹੁਣੀ ਅੰਦਰੋਂ ਧੋ ਲੈਣਗੇ, ਡੀਜ਼ਲ ਡੂਜ਼ਲ ਮਾਰ ਦੇਣਗੇ। ਵੈਸੇ ਬਾਈ ਉਹਨਾਂ ਦੀ ਸੰਭਾਲ ਬਹੁਤ ਆ ਜੀ ਪਲਾਂਟਰ, ਜਾਣੀ ਕਿ ਅੱਗੇ ਵੀ ਬਿਲਕੁਲ ਧੋਤਾ ਹੁੰਦਾ ਇਹਨਾਂ ਦਾ, ਐਨ ਬਹੁਤ ਜ਼ਿਆਦਾ ਸੰਭਾਲ ਆ। ਲਓ ਜੀ, ਇਹ ਪਲਾਂਟਰ ਦੀ ਆਪਾਂ ਸਰਵਿਸ ਕਰਨ ਆਏ ਆ ਜੀ, ਤੇ ਇਹਦੇ ਵਿੱਚ ਜਿਹੜੀਆਂ ਧਿਆਨ ਰੱਖਣ ਵਾਲੀਆਂ ਗੱਲਾਂ ਨੇ ਉਹ ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਕੰਮ ਕਰ ਲਈਏ, ਆਪਾਂ ਤੁਹਾਨੂੰ ਦੱਸਾਂਗੇ ਆਪਾਂ ਇਹਦਾ ਕੀ ਕੀ ਕੰਮ ਕਰਿਆ ਤੇ ਸੀਜ਼ਨ ਖਤਮ ਹੋਣ ਤੋਂ ਬਾਅਦ ਆਪਾਂ ਕਿੰਨਾਂ ਗੱਲਾਂ ਦਾ ਧਿਆਨ ਦੇਣਾ, ਕਿਵੇਂ ਇਹ ਪਲਾਂਟਰ ਖੜਾਉਣਾ ਵਾ, ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ ਬਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਵੀ ਜਿਹੜੇ ਆਪਾਂ ਪਟਿਆਂ ਦਾ ਕੰਮ ਕਰਨਾ, ਪਟੇ ਬਾਈ ਆਪਾਂ ਖੋਲ ਕੇ ਰੱਖਣੇ ਆ, ਤਾਂ ਜੋ ਇਹ ਪਟੇ ਜਿਹੜੇ ਤੜ ਦੇ ਵਿੱਚ ਰਹਿ ਕੇ ਪਟੇ ਖਰਾਬ ਨਾ ਹੋਣ। ਇਹਨਾਂ ਨੂੰ ਖੋਲਣ ਵਾਸਤੇ ਆਪਾਂ ਦੇਖੋ ਸਾਈਡ ਤੇ ਨਾ ਤੇ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ ਜੀ, ਕੀਲੀਆਂ ਜੀਆਂ। ਇਹਨੂੰ ਚੱਕ ਕੇ ਫੁੱਲ ਇਹਦੇ ਵਿੱਚ ਪਾ ਕੇ ਟਾਈਟ ਕੀਤਾ ਹੁੰਦਾ। ਇਹ ਚਾਰੇ ਕੀਲੀਆਂ ਆਪਾਂ ਖੋਲ ਲੈਣੀਆਂ ਨੇ, ਪਟਿਆਂ ਨੇ ਥੱਲੇ ਚੱਲ ਜਾਣਾ, ਢਿੱਲੇ ਹੋ ਜਾਣਾ। ਇਸ ਕਰਕੇ ਆਪਾਂ ਵਿੱਚ ਜੁਆਇੰਟ ਕਰਿਆ ਹੁੰਦਾ ਤਾਰ ਜੀ ਪਾ ਕੇ।
ਇਹ ਆਪਾਂ ਪਟਿਆਂ ਨੂੰ ਖੋਲ ਲੈਣਾ। ਖੋਲ ਕੇ ਆਪਾਂ ਫੇਰ ਮਸ਼ੀਨ ਚੰਗੀ ਤਰ੍ਹਾਂ ਧੋ ਕੇ, ਪਟੇ ਧੋ ਕੇ ਆਪਾਂ ਸਿੱਧੇ ਯਾਨੀ ਕਿ ਪਟਿਆਂ ਨੂੰ ਬਲ ਪਾ ਕੇ ਨਹੀਂ ਸੱਟਣਾ, ਆਪਾਂ ਇਹਨਾਂ ਨੂੰ ਸਿੱਧੇ ਲਮਕਾਉਣਾ ਕਿਸੇ ਕੰਧ ਕੁੰਧ ਨਾਲ, ਦੀਵਾਰ ਨਾਲ। ਇਹ ਪਟੇ ਆਪਾਂ ਲਮਕਾ ਕੇ ਜਾਣੇ ਨੇ, ਤਾਂ ਜੋ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਪਾਈਏ ਇਹਦੇ ਵਿੱਚ ਬਲ ਨਾ ਪਵੇ। ਜੇ ਬਲ ਪਊਗਾ ਤਾਂ ਇਹ ਇਹ ਜਿਹੜੇ ਪਟੇ ਖਰਾਬ ਹੋ ਜਾਂਦੇ ਨੇ ਜੀ। ਹੁਣ ਆਪਾਂ ਇੱਧਰ ਵਾਲਾ ਪਟਾ ਖੋਲ ਲਿਆ, ਹੁਣ ਆਪਾਂ ਉੱਧਰ ਵਾਲਾ ਖੋਲਦੇ ਹਾਂ ਜੀ। ਤੇ ਖੋਲਣਾ ਪਟਾ ਬਹੁਤ ਆਸਾਨ ਆ। ਆ ਤਾਰ ਹੁੰਦੀ ਹੈ ਜੀ ਪਲਾਸ ਨਾਲ, ਆਪਾਂ ਤਾਰ ਫੜਨੀ ਹੈ, ਤਾਰ ਬਾਹਰ ਖਿੱਚ ਦੇਣੀ ਹੈ। ਦੇਖੋ, ਆ ਦੇਖੋ, ਪਟਾ ਖੁੱਲ ਗਿਆ ਜੀ। ਤੇ ਇਹ ਤਾਰ ਹਰੇਕ ਵਾਰ ਯਾਨੀ ਕਿ ਨਵੀਂ ਓ ਪੈਣੀ ਹੈ ਜੀ, ਕਿਉਂਕਿ ਪੁਰਾਣੀ ਤਾਰ ਆ, ਥੋੜੀ ਜਿਹੀ ਖਰਾਬ ਹੋ ਜਾਂਦੀ ਆ। ਆਪਾਂ ਫਿਰ ਵੀ ਇਹ ਸਾਂਭ ਕੇ ਰੱਖ ਲੈਣੀ ਹੈ, ਨਾਲ ਟੂਲ ਦਿੱਤਾ ਹੋਇਆ ਇਹਦਾ, ਜਿੰਨਾ ਵੀ ਸਮਾਨ ਖੋਲਣਾ ਆਪਾਂ ਇਹ ਚ ਪਾ ਲੈਣਾ। ਹੁਣ ਇਹ ਪਟਿਆਂ ਨੂੰ ਆਪਾਂ ਕੱਢ ਲਾਂਗੇ ਜੀ ਬਾਹਰ। ਲਓ ਬਾਈ ਜੀ, ਪਟੇ ਆਪਾਂ ਖੋਲ ਲਏ ਆ ਜੀ। ਪਟੇ ਆ ਦੇਖੋ ਖੋਲ ਕੇ ਰੱਖ ਲਏ। ਹੁਣ ਇਹਨੂੰ ਆਪਾਂ ਸਿੱਧੇ ਦੀਵਾਰ ਦੇ ਨਾਲ ਅੰਦਰ ਬਾਈ ਉਹਨਾਂ ਦੇ ਕਿਤੇ ਲਮਕਾ ਦਾਂਗੇ, ਤਾਂ ਜੋ ਜਿਹੜੇ ਪਟੇ ਨਾ ਖਰਾਬ ਨਾ ਹੋਣ ਤੇ ਸੈੱਟ ਰਹਿਣ। ਹੁਣ ਲਿਫਟ ਥੱਲੇ ਕਰਨ ਤੋਂ ਬਾਅਦ ਪਟੇ ਵੀ ਖੋਲ ਲਏ ਆਪਾਂ। ਹੁਣ ਇਹ ਤੋਂ ਬਾਅਦ ਜਿਹੜੀਆਂ ਆਹ ਸਪਰਿੰਗ ਆ, ਤੜ ਇਹਦੀ ਖਤਮ ਕਰ ਦਾਂਗੇ ਆਪਾਂ। ਆਹ ਖੋਲ ਕੇ ਇਹ ਵੀ ਟੂਲ ਚ ਪਾ ਦੇਣੇ ਆ ਜੀ, ਇਹ ਵੀ ਖੋਲ ਕੇ ਟੂਲ ਚ ਪਾ ਦੇਣੇ ਆਪਾਂ। ਹੋ ਗਿਆ। ਲਓ ਬਾਈ ਜੀ, ਹੁਣ ਆਪਾਂ ਆ ਜਿਹੜੇ ਨਟ ਨੇ, ਟਿਊਬਾਂ ਖੋਲ ਕੇ ਆਪਾਂ ਟਿਊਬਾਂ ਖੋਲ ਲਈਆਂ। ਦੇਖੋ ਢਿੱਲੀਆਂ ਨੇ ਵਿੱਚ ਇਹ ਇਹ ਟਿਊਬਾਂ ਬਾਹਰ ਕੱਢ ਲੈਣੀਆਂ। ਬਾਹਰ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਡੀਜ਼ਲ ਡੂਜ਼ਲ ਮਾਰ ਕੇ ਫੇਰ ਵਿੱਚ ਇਹ ਪਾਉਣੀਆਂ। ਸਿੱਧਾ ਢਿੱਲੀਆਂ ਹੀ ਪਾ ਦਿਓ, ਸੈਟਿੰਗ ਨਾ ਕਰਿਓ। ਸੈਟਿੰਗ ਉਦੋਂ ਕਰਿਓ ਜਦੋਂ ਇਹ ਪਲਾਂਟਰ ਚਲਾਉਣਾ ਹੋਇਆ। ਤੇ ਜਿਹੜੀ ਜਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ, ਠੀਕ ਹੈ ਨਾ। ਇਹਨੂੰ ਚੰਗੀ ਤਰ੍ਹਾਂ ਹੁਣ ਪਲਾਂਟਰ ਬਾਈ ਉਹਨਾਂ ਨੇ ਚੰਗੀ ਤਰ੍ਹਾਂ ਧੋਤਾ ਹੋਇਆ, ਡੀਜ਼ਲ ਮਾਰਿਆ ਹੋਇਆ। ਆ ਦੇਖੋ ਸਾਰਾ ਕੁਝ ਐਂ ਚੁਣ ਸਾਰਾ ਕੁਝ ਬਾਈ ਆ ਢਿੱਲਾ ਕਰ ਦੇਣਾ, ਤਾਂ ਜੋ ਜਿਹੜੀ ਇਹਦੀ ਤੜ ਖਰਾਬ ਨਾ ਹੋਵੇ। ਆ ਦੇਖੋ ਸਪਰਿੰਗ ਵੀ ਆਪਾਂ ਢਿੱਲਾ ਛੱਡ ਲਿਆ, ਸਾਰਾ ਖੋਲ ਲਿਆ। ਹੁਣ ਇਹਨੂੰ ਖੋਲ ਕੇ ਜਿਹੜੇ ਟਿਊਬਾਂ ਦੇ ਥੱਲੇ ਉਹ ਰਹਿੰਦੇ ਆ, ਉਹ ਆਪਾਂ ਖੋਲਾਂਗੇ ਤੇ ਟਿਊਬਾਂ ਬਾਹਰ ਕੱਢ ਲਾਂਗੇ ਜੀ। ਬਾਈ ਇਹਨਾਂ ਨੂੰ ਫੜਾ ਦਾਂਗੇ, ਬਾਈ ਡੀਜ਼ਲ ਡੂਜ਼ਲ ਲਾ ਕੇ ਅੰਦਰੋਂ ਵੀ ਚੰਗੀ ਤਰ੍ਹਾਂ ਡੀਜ਼ਲ ਮਾਰ ਦੇਣਗੇ ਜੀ। ਤੇ ਬਾਈ ਕਿਸੇ ਨੇ ਵੀ ਵੀਰੇ ਪਲਾਂਟਰ ਲੈਣਾ ਹੋਇਆ, grimme ਦਾ ਛੱਬੀ ਇੰਚ ਦਾ ਪਲਾਂਟਰ ਹੈ ਜੀ, ਬਿਨਾਂ ਰਿਓ ਬਾਕਸ ਤੋਂ ਆ, ਛੱਬੀ ਇੰਚ ਤੇ ਆਲੂ ਲਾਉਂਦਾ। ਜੇ ਆਪਾਂ ਉਹਦੀ ਨਵੇਂ ਦੀ ਕੀਮਤ ਦੇਖੀਏ, ਪੰਜ ਲੱਖ ਸੱਤਰ ਹਜ਼ਾਰ ਰੁਪਏ ਉਹਦੀ ਨਵੇਂ ਦੀ ਕੀਮਤ ਆ। ਸਿਰਫ ਵੀਹ ਕਿੱਲੇ, ਵੀਹ ਤੋਂ ਤੀਹ ਕਿੱਲੇ ਆਲੂ ਦੇ ਲਾਏ ਹੋਏ ਆ ਉਸ ਪਲਾਂਟਰ ਨਾਲ। ਬੰਦਾ ਬਾਈ ਜੀ ਲੱਖ ਰੁਪਏ ਘਾਟੇ 'ਚ ਦੇ ਰਿਹਾ। ਕਿਸੇ ਨੇ ਲੈਣਾ ਹੋਇਆ ਦੱਸ ਦਿਓ, ਵੀਰ ਨੇ ਬਾਹਰ ਜਾਣਾ ਕੈਨੇਡਾ 'ਚ, ਤੇ ਲੱਖ ਰੁਪਏ ਘਾਟੇ ਤੇ ਉਹ ਪਲਾਂਟਰ ਮਿਲ ਰਿਹਾ, ਸਿਰਫ ਵੀਹ ਕਿੱਲੇ ਬੀਜਿਆ ਹੋਇਆ, ਛੱਬੀ ਇੰਚ ਵਾਲਾ। ਲਓ ਜੀ, ਆਹ ਰੂਟਾਵੇਟਰ ਆ ਜੀ, ਤੇ ਬਾਈ ਉਹਨਾਂ ਨੇ ਸੇਲ ਕਰਨਾ, ਦੋ ਹਜ਼ਾਰ ਬਾਈ ਇੱਕੀ ਬਾਈ ਮਾਡਲ ਹੈ। ਤੇ ਥੋੜੀ ਜਿਹੀ ਗਰਦ ਪਈ ਹੋਈ ਹੈ ਕਿਉਂਕਿ ਚੱਲਦਾ ਖੜਾਇਆ ਹੋਇਆ ਬਾਈ ਉਹਨਾਂ ਨੇ। ਆ ਦੇਖੋ ਰੰਗ ਰੁੰਗ ਤਾਂ ਬਾਈ ਇਦਾਂ ਦਾ ਐਨ ਬਿਲਕੁਲ ਨਵਾਂ ਨਿਕਲਿਆ ਆਉਂਦਾ ਵਿੱਚੋਂ ਜੀ ਇਹਦਾ।
ਨੌਂ ਫੁੱਟਾ ਰੂਟਾਵੇਟਰ ਆ ਤੇ ਬਲੇਡ ਬਲੂਡ ਵੀ ਪੂਰੇ ਵਧੀਆ ਖੜੇ ਨੇ ਜੀ। ਤੇ ਬੈਕ ਸਾਈਡ ਤੋਂ ਦੇਖ ਲਓ, ਬਿਲਕੁਲ ਸਾਫ਼ ਪਿਆ ਜੀ ਹਰੇਕ ਪਾਸਿਓਂ, ਫੱਟਾ ਫੁੱਟਾ ਹੀ ਬਿਲਕੁਲ ਸਾਫ਼ ਆ, ਕਿਤੋਂ ਕੋਈ ਲੱਗਿਆ ਨਹੀਂ ਹੋਇਆ ਰੂਟਾਵੇਟਰ। ਦੋ ਹਜ਼ਾਰ ਬਾਈ ਮਾਡਲ ਨੌਂ ਫੁੱਟਾ ਰੂਟਾਵੇਟਰ ਆ ਤੇ ਤਵੀ ਇਹਦੇ ਇੱਕ ਪਾਸੇ ਲੱਗੀ ਹੋਈ ਆ। ਕਿਸੇ ਵੀ ਵੀਰ ਨੇ ਬਾਈ ਜੀ ਰੂਟਾਵੇਟਰ ਲੈਣਾ ਹੋਇਆ ਨੌਂ ਫੁੱਟਾ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਲਿਓ। ਬਹੁਤ ਘੈਂਟ ਹਾਲਤ ਵਿੱਚ ਵਿਕਾਊ ਖੜਾ ਜੀ ਤੇ ਬਲੇਡ ਵੀ ਹਜੇ ਯਾਨੀ ਕਿ ਚਾਲੀ ਪੰਤਾਲੀ ਪਰਸੈਂਟ ਬਲੇਡ ਵੀ ਪਏ ਆ। ਕਰਿਓ ਸੰਪਰਕ ਕਿਸੇ ਨੂੰ ਵੀ ਚਾਹੀਦਾ ਹੋਇਆ ਰੂਟਾਵੇਟਰ ਜੀ। ਹਾਂਜੀ ਬਾਈ ਜੀ, ਤੁਹਾਨੂੰ ਅੱਜ ਦੀ ਵੀਡੀਓ ਬਾਈ ਜੀ ਕਿੱਦਾਂ ਦੀ ਲੱਗੀ, ਸਾਰੇ ਆਪਣਾ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਕਿਉਂਕਿ ਆਪਾਂ ਜਿੰਨਾ ਵੀ ਹੋ ਸਕੇ ਉਨੀ ਜਾਣਕਾਰੀ ਇਸ ਚੈਨਲ ਤੇ ਦਿਆ ਕਰਾਂਗੇ, ਸਬਸਿਡੀਆਂ ਬਾਰੇ ਵੀ ਦੱਸਿਆ ਕਰਾਂਗੇ। ਤੇ ਇੱਕ ਵੀਰ ਦਾ ਕੰਮ ਆਇਆ ਸੀਗਾ ਫੋਨ, ਕਹਿੰਦੇ ਵੀ ਸਬਸਿਡੀਆਂ ਬਾਰੇ ਦੱਸਿਓ ਡਿਟੇਲ ਦੇ ਵਿੱਚ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਸਬਸਿਡੀ ਆਈ ਆ। ਉਹ ਹੁਣ ਤੁਹਾਨੂੰ ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ ਡਿਟੇਲ 'ਚ ਵੀ ਕਿਹੜੀ ਸਬਸਿਡੀ ਆਈ ਆ, ਕਿਹੜੇ ਕਿਹੜੇ ਗਰੁੱਪ 'ਚ ਆਈ ਆ, ਕਿੱਦਾਂ ਆਈ ਆ, ਸਾਰੀ ਕੱਲ੍ਹ ਨੂੰ ਆਪਾਂ ਡਿਟੇਲ ਦੇ ਵਿੱਚ ਵੀਡੀਓ ਲਾ ਕੇ ਤੁਹਾਡੇ ਲਈ ਆਵਾਂਗੇ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਹੁਣ ਆਪਾਂ ਬਾਈ ਜੀ ਮਿਲਦੇ ਆਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਹੋਰ ਇੱਕ ਬਾਈ ਦਾ ਫੋਨ ਆਇਆ ਸੀਗਾ, ਬਾਈ ਕਹਿ ਰਿਹਾ ਸੀਗਾ ਬਾਈ ਰੂਟਾਵੇਟਰ ਸੱਤ ਫੁੱਟਾ ਸ਼ਕਤੀਮਾਨ ਦਾ ਪੁਰਾਣਾ, ਉਹ ਵੀ ਬਾਈ ਆਪਣੇ ਕੋਲ ਸ਼ਕਤੀ ਸ਼ਕਤੀਮਾਨ ਦਾ ਸੱਤ ਫੁੱਟਾ ਰੂਟਾਵੇਟਰ ਖੜਾ ਵਾ ਪੁਰਾਣਾ ਤੇ ਰੰਗ ਰੁੰਗ ਕਰਿਆ ਹੋਇਆ ਬਾਈ ਉਹਨੂੰ, ਆਪਣੇ ਵੱਲੋਂ ਅਸੀਂ ਰੰਗ ਕਰਿਆ ਤੇ ਪੂਰਾ ਤਿਆਰ ਕਰਿਆ ਹੋਇਆ। ਜੇ ਕਿਸੇ ਨੇ ਲੈਣਾ ਹੋਇਆ ਉਹ ਵੀ ਦੱਸ ਦਿਓ ਜੀ। ਹੁਣ ਆਪਾਂ ਮਿਲਦੇ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।